ਵੀ ਆਪਾਂ ਨੂੰ ਪਤਾ ਲੱਗ ਸਕਦਾ। ਆ ਬੈਲਟ ਪੱਟ ਲਿਆ ਕਰੋ ਤੁਸੀਂ, ਜਿਹੜੀ ਆ ਰਬੜ ਲੱਗੀ ਹੁੰਦੀ ਹੈ ਜਿਹੜੀ, ਆ ਰਬੜ ਪੱਟ ਲਓ ਤੁਸੀਂ, ਉਰੋਂ ਪੱਟੀ ਜਾਂਦੀ ਆ। ਲੈ ਹੁਣ ਜ਼ੂਮ ਕਰਕੇ ਦਿਖਾ ਦੇ। ਆਹ ਚੀਜ਼ਾਂ ਚੈੱਕ ਕਰਿਆ ਕਰੋ ਗੱਡੀ ਦੀਆਂ, ਆਹ ਬਿੰਦੀਆਂ ਚੈੱਕ ਕਰੋ ਤੁਸੀਂ ਗੱਡੀ ਦੀਆਂ। ਅਗਰ ਇੱਥੇ ਆਪਾਂ ਗੱਡੀ ਨੂੰ ਸਟਾਰਟ ਕਰ ਦੇਣਾ, ਸਟਾਰਟ ਕਰਕੇ ਗੱਡੀ ਨੂੰ ਕੋਈ ਚਿੱਟਾ ਕੱਪੜਾ ਲੈ ਕੇ ਤੇ ਇਸ ਤਰ੍ਹਾਂ ਰੱਖ ਦੇਣਾ ਉਹਦੇ ਉੱਤੇ। ਹੈਂਡ ਬ੍ਰੇਕ ਨੇ ਵੀ ਕਿੰਨੇ ਕੁ ਉੱਤੇ ਆਉਂਦੇ ਨੇ ਇਹ। ਅਗਰ ਜੇ ਪ੍ਰੋਪਰ ਆਪਣੇ ਉੱਤੇ ਆ ਕੇ ਲੱਗ ਰਹੇ ਨੇ, ਸਮਝ ਲਓ ਗੱਡੀ ਦਾ ਬਹੁਤ ਜ਼ਿਆਦਾ ਚੱਲੀ ਹੋਈ ਆ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਪੁਰਾਣੀ ਗੱਡੀ ਜਦੋਂ ਵੀ ਤੁਸੀਂ ਲੈ ਰਹੇ ਹੋ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਆਪਾਂ ਚੈੱਕ ਕਰਨੀਆਂ ਨੇ, ਕਿਉਂਕਿ ਆਪਾਂ ਇਹ ਚੀਜ਼ਾਂ ਚੈੱਕ ਕਰਨ ਵਾਸਤੇ ਨਾਲ ਬੰਦੇ ਨੂੰ ਲੈ ਕੇ ਜਾਂਦੇ ਆ ਤੇ ਉਹ ਆਪਾਂ ਨੂੰ ਦੱਸਦਾ ਵੀ ਇਹ ਚੀਜ਼ਾਂ ਕਰਕੇ ਗੱਡੀ ਠੀਕ ਹੈ ਜਾਂ ਨਹੀਂ ਠੀਕ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਤੇ ਗੱਡੀ ਤੁਸੀਂ ਆਪ ਵੀ ਚੈੱਕ ਕਰਕੇ ਆਪ ਲੈ ਆ ਸਕਦੇ ਹੋ, ਸਾਨੂੰ ਪਤਾ ਲੱਗ ਜਾਣਾ ਵੀ ਗੱਡੀ 'ਚ ਕੀ ਕਮੀ ਹੈ। ਆਪਾਂ ਇੰਜਣ ਤੋਂ ਲੈ ਕੇ ਸਾਰੀ ਗੱਡੀ ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਗੱਡੀ ਜਦੋਂ ਵੀ ਤੁਸੀਂ ਲੈਣ ਜਾਓ ਤੇ ਟਾਈਮ ਤੁਹਾਡੇ ਕੋਲੇ ਖੁੱਲ੍ਹਾ ਹੋਣਾ ਚਾਹੀਦਾ। ਕਈ ਵਾਰ ਆਪਾਂ ਕੀ ਕਰਦੇ ਆ ਨਾ, ਸ਼ਾਮ ਜੇ ਨੂੰ ਚਾਰ ਪੰਜ ਵਜੇ ਤੁਰ ਪੈਂਦੇ ਆ, ਆਥਣ ਜਿਹਾ ਹੁੰਦਾ, ਜਾ ਕੇ ਗੱਡੀ ਦੇਖ ਲੈਂਦੇ ਹਾਂ, ਅਗਲੇ ਦੇ ਕਮਰੇ 'ਚ ਖੜ੍ਹੀ ਹੁੰਦੀ ਹੈ ਜਾਂ ਅਗਲੇ ਦੇ ਜਿੱਥੇ ਵੀ ਅਗਲੇ ਨੇ ਲਾਈ ਹੁੰਦੀ ਹੈ ਗੱਡੀ, ਅੰਦਰ ਖੜ੍ਹੀ ਹੁੰਦੀ ਹੈ ਗੱਡੀ, ਨਾ ਸਾਨੂੰ ਰੰਗ ਦਾ ਪਤਾ ਲੱਗਦਾ ਜੱਜਮੈਂਟ ਜਾਂ ਬਸ ਕਰਕੇ, ਕਿਉਂਕਿ ਅਸੀਂ ਲੈਣੀ ਹੁੰਦੀ ਆ, ਕਾਹਲ 'ਚ ਹੁੰਦੇ ਆ ਗੱਡੀ ਤੇ ਅਸੀਂ ਕਹਿੰਦੇ ਨੇ ਪਸੰਦ ਆ ਸਾਨੂੰ ਗੱਡੀ, ਪਰ ਉਹਦਾ ਰਿਜ਼ਲਟ ਸਾਨੂੰ ਬਾਅਦ 'ਚ ਪਤਾ ਲੱਗਦਾ ਦੋ ਤਿੰਨ ਦਿਨਾਂ ਬਾਅਦ ਸਾਨੂੰ ਵੀ ਯਾਰ ਗੱਡੀ 'ਚ ਇਹ ਪ੍ਰੋਬਲਮ ਸੀ। ਕਾਰਨ ਕੀ ਹੈ? ਖੁੱਲ੍ਹੇ ਟਾਈਮ ਜਾਓ ਗੱਡੀ ਨੂੰ ਦੇਖਣ ਨੂੰ, ਜਦੋਂ ਤੁਹਾਡੇ ਕੋਲ ਟਾਈਮ ਹੈ। ਘੱਟੋ ਘੱਟ ਤੁਹਾਡੇ ਕੋਲ ਘੰਟਾ ਹੋਣਾ ਚਾਹੀਦਾ ਗੱਡੀ ਨੂੰ ਚੈੱਕ ਕਰਨ ਵਾਸਤੇ, ਕਿਉਂਕਿ ਤੁਸੀਂ ਪੈਸੇ ਲਾ ਰਹੇ ਹੋ ਤੇ ਪੈਸੇ ਲਾ ਰਹੇ ਹੋ ਇੰਨੇ ਮਿਹਨਤ ਦੇ ਕਮਾ ਕੇ ਤੁਸੀਂ, ਪਰ ਉਸ ਨੂੰ ਜਦੋਂ ਖਰੀਦਦੇ ਹੋ ਤੁਸੀਂ ਇੱਕ ਮਿੰਟ 'ਚ ਖਰੀਦ ਲੈਂਦੇ ਹੋ, ਇੱਕ ਵਾਰੀ ਵੀ ਨਹੀਂ ਸੋਚਦੇ ਤੁਸੀਂ। ਅੱਜ ਤੁਹਾਨੂੰ ਗੱਡੀ ਦਿਖਾ ਰਿਹਾ ਚੌਦਾਂ ਮਾਡਲ ਡਿਜ਼ਾਇਰ ਗੱਡੀ, ਤੇ ਆਹ ਦੇਖੋ ਤੁਸੀਂ ਗੱਡੀ ਦਿਖਾਓ ਜੀ। ਇਹ ਜਿਹੜੀ ਗੱਡੀ ਦੇਖ ਰਹੇ ਹੋ ਤੁਸੀਂ ਚੌਦਾਂ ਮਾਡਲ ਹੈ, ਇਹ ਡਿਜ਼ਾਇਰ ਹੈ। ਪਹਿਲਾਂ ਵੀ ਬਹੁਤ ਵੀਡੀਓ ਪਈਆਂ ਨੇ ਇਸ ਗੱਡੀ ਦੀਆਂ। ਪਹਿਲਾਂ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਆਪਾਂ ਬਾਹਰ ਕਿਤੇ ਜਾ ਕੇ ਗੱਡੀ ਨੂੰ ਜਦੋਂ ਗੇੜਾ ਦੇਖਣ ਜਾਂਦੇ ਆ, ਆਲੇ ਦੁਆਲੇ ਦੇਖਣਾ ਚੰਗੀ ਤਰ੍ਹਾਂ ਖੜ੍ਹ ਕੇ। ਦੇਖਣਾ ਕਾਹਦੇ ਵਾਸਤੇ ਆ? ਵੀ ਆਪਣੇ ਰੰਗ ਦੀ ਪਛਾਣ ਹੋ ਸਕੇ ਆਪਾਂ ਨੂੰ ਗੱਡੀ ਦੀ। ਚੰਗੀ ਤਰ੍ਹਾਂ ਧਿਆਨ ਨਾਲ ਦੇਖਣਾ। ਤੇ ਪਛਾਣ ਕਿੱਥੋਂ ਹੋਣੀ ਆ ਸਾਡੀ? ਆ ਛੱਤ ਤੋਂ ਹੋਣੀ ਆ। ਛੱਤ ਦਾ ਵੀ ਤੁਹਾਨੂੰ ਰੀਜਨ ਦੱਸਾਂਗੇ, ਕਿਉਂਕਿ ਛੱਤ ਦਾ ਜਿਹੜਾ ਕਲਰ ਹੈ, ਇਸ ਕਲਰ ਦੇ ਨਾਲ ਸਾਡਾ ਟਾਕੀਆਂ ਦਾ ਕਲਰ ਮਿਲਦਾ, ਬੋਰਨਟ ਦਾ ਕਲਰ ਮਿਲਦਾ ਸਾਡਾ। ਇਹ ਚੀਜ਼ਾਂ ਨੂੰ ਤੁਸੀਂ ਦੇਖਣਾ ਇਹ ਛੱਤ ਤੋਂ ਤੁਸੀਂ ਚੰਗੀ ਤਰ੍ਹਾਂ। ਜਦੋਂ ਵੀ ਗੱਡੀ ਖੜਾਉਣੀ ਆ, ਧੁੱਪੇ ਖੜਾਉਣੀ ਆ, ਗੱਡੀ ਤੇ ਕੱਪੜਾ ਮਾਰਿਆ ਹੋਵੇ, ਸਾਨੂੰ ਰੰਗ ਦੀ ਚੰਗੀ ਤਰ੍ਹਾਂ ਜਾਂਚ ਆ ਸਕੇ ਵੀ ਇਹ ਗੱਡੀ ਆ ਜਿਹੜੀ ਕਿਤੋਂ, ਕਿਉਂਕਿ ਇਹ ਚੀਜ਼ਾਂ ਚੱਲ ਜਾਂਦੀਆਂ ਨੇ। ਜਿਵੇਂ ਆਹ ਦੇਖੋ ਇਹ ਚੀਜ਼ਾਂ ਨੇ, ਇਹ ਚੱਲ ਜਾਂਦੀਆਂ ਨੇ। ਇਹ ਤਾਂ ਜਦੋਂ ਵੀ ਗੱਡੀ ਚੱਲਦੀ ਹੈ, ਇਹ ਚੀਜ਼ਾਂ ਥੋੜ੍ਹੀਆਂ ਮੋਟੀਆਂ ਝਰੀਟਾਂ ਤਾਂ ਵੱਜਦੀਆਂ ਰਹਿੰਦੀਆਂ ਨੇ, ਪਰ ਅੱਜ ਤੁਹਾਨੂੰ ਉਹ ਦੱਸਣੀਆਂ ਨੇ ਜਿਹੜੀਆਂ ਮੇਨ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਹਾਂਜੀ ਦੋਸਤੋ, ਹੁਣ ਗੱਲ ਆਉਂਦੀ ਹੈ ਇੰਜਣ ਦੀ, ਵੀ ਇੰਜਣ ਦੀ ਆਪਾਂ ਚੈਕਿੰਗ ਕਿਵੇਂ ਕਰਨੀ ਆ। ਇੰਜਣ ਆਹ ਗੇਜ ਨੂੰ ਆਪਾਂ ਬਾਹਰ ਕੱਢ ਲੈਣਾ। ਇੱਥੇ ਜ਼ੂਮ ਕਰ ਦਿਓ, ਬਸ ਇੰਨਾ ਹੀ ਰਹਿਣ ਦਿਓ, ਇਹ 'ਚ ਹੀ ਰਹਿਣ ਦਿਓ। ਆਹ ਗੇਜ ਹੁੰਦੀ ਹੈ, ਗੇਜ ਨੂੰ ਆਪਾਂ ਕੱਢ ਲੈਣਾ ਬਾਹਰ ਇਸ ਤਰ੍ਹਾਂ। ਇੱਥੇ ਮਾਰੋ। ਹੁਣ ਇੱਥੇ ਆਪਾਂ ਗੱਡੀ ਨੂੰ ਸਟਾਰਟ ਕਰ ਦੇਣਾ। ਸਟਾਰਟ ਕਰਕੇ ਗੱਡੀ ਨੂੰ ਕੋਈ ਚਿੱਟਾ ਕੱਪੜਾ ਲੈ ਕੇ ਤੇ ਇਸ ਤਰ੍ਹਾਂ ਰੱਖ ਦੇਣਾ ਉਹਦੇ ਉੱਤੇ। ਉਸ ਤੋਂ ਬਾਅਦ ਤੁਸੀਂ ਦੇਖਣਾ ਗਾ ਵੀ ਉਸ 'ਤੇ ਛਿੱਟੇ ਤਾਂ ਨਹੀਂ ਪਏ ਤੇਲ ਦੇ। ਇੰਜਣ ਦੀ ਚੈਕਿੰਗ ਇੱਥੋਂ ਹੋਣੀ ਹੈ। ਚਿੱਟਾ ਕੱਪੜਾ ਰੱਖ ਕੇ ਇਹਦੇ ਉੱਤੇ ਗੱਡੀ ਨੂੰ ਸਟਾਰਟ ਕਰ ਦੇਣਾ, ਰੇਸ ਨਹੀਂ ਦੇਣੀ। ਜੇ ਤੁਸੀਂ ਰੇਸ ਦੋਗੇ ਫਿਰ ਤਾਂ ਆਟੋਮੈਟਿਕ ਮਾਰਨਾ ਹੀ ਆ। ਇਸ ਨੂੰ ਆਪਣੇ ਇੰਜਣ ਦੀ ਪਛਾਣ ਹੋ ਜਾਣੀ ਆ। ਅਗਰ ਚਿੱਟੇ ਕੱਪੜੇ ਤੇ ਤੁਹਾਨੂੰ ਲੱਗਦਾ ਵੀ ਛਿੱਟੇ ਪਏ, ਛਿੱਟਿਆਂ ਦੇ ਨਿਸ਼ਾਨ ਨੇ, ਫਿਰ ਉਸ ਗੱਡੀ ਦਾ ਇੰਜਣ 'ਚ ਪ੍ਰੋਬਲਮ ਹੋ ਸਕਦੀ ਹੈ, ਕੋ ਕੋਈ ਰਿੰਗ ਪਿਸਟਨ ਪੈਣਗੇ ਉਹਦੇ ਵਿੱਚ। ਤੇ ਦੂਸਰੀ ਗੱਲ ਤੁਸੀਂ ਨੇ ਜਿਹੜੀ ਮੇਨ ਦੇਖਣੀ ਆ ਅੱਗੇ ਤੋਂ, ਆਹ ਚੀਜ਼ ਹੁੰਦੀ ਹੈ ਜਿਹੜੀ ਆਪਣੀ, ਇੱਥੋਂ ਤੁਸੀਂ ਨੇ ਇਹ ਦੇਖਣਾਗਾ ਵੀ ਜਿਹੜੇ ਆਹ ਤਿਣਕੇ ਜਿਹੇ ਨੇ, ਦਿਖਾ ਦਿਓ ਆਹ ਜ਼ੂਮ ਕਰਕੇ, ਆਹ ਸਾਰੇ ਕਿਤੇ ਹੁੰਦੇ ਨੇ। ਜੇ ਗੱਡੀ ਅੱਗੋਂ ਐਕਸੀਡੈਂਟ ਹੈ ਨਾ ਗੱਡੀ, ਇਹ ਚੀਜ਼ ਦੁਬਾਰੇ ਨਹੀਂ ਬਣਦੀ ਫਿਰ। ਆ ਜਿਵੇਂ ਸਾਰੇ ਨੇ ਪ੍ਰੋਪਰ ਗੱਡੀ ਦੇ, ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਦੇਖਣਾ। ਤੇ ਹੁਣ ਆ ਜਾਓ ਆਹ ਪਾਈਪਾਂ ਤੇ, ਜਿੰਨੀਆਂ ਵੀ ਪਾਈਪਾਂ ਜਾ ਰਹੀਆਂ ਗੱਡੀ ਦੀਆਂ, ਹੁਣ ਆਹ ਪਾਈਪਾਂ ਦੇਖੋ। ਜਦੋਂ ਗੱਡੀ ਅੱਗੇ ਤੋਂ ਐਕਸੀਡੈਂਟ ਹੁੰਦੀ ਹੈ ਨਾ, ਇਹ ਪਾਈਪਾਂ ਮੁੜੀਆਂ ਖੁੜੀਆਂ ਹੋਣਗੀਆਂ। ਪਾਈਪਾਂ ਨੂੰ ਚੰਗੀ ਤਰ੍ਹਾਂ ਦੇਖਣਾ ਤੁਸੀਂ ਐਨ ਤਸੱਲੀ ਨਾਲ, ਜਿੰਨੀਆਂ ਵੀ ਪਾਈਪਾਂ ਨੇ ਆਪਣੀਆਂ ਇਹ, ਵੀ ਕਿਤੇ ਹਥੌੜੇ ਦਾ ਨਿਸ਼ਾਨ ਤਾਂ ਨਹੀਂ। ਜਿੰਨੀਆਂ ਪਾਈਪਾਂ ਨੇ, ਥੱਲੇ ਮਾਰ ਦਿਓ ਕੈਮਰਾ ਇੱਥੇ, ਸਾਰੀਆਂ ਪਾਈਪਾਂ ਨੂੰ ਤੁਸੀਂ ਚੰਗੀ ਤਰ੍ਹਾਂ ਦੇਖਣਾਗਾ ਵੀ ਕਿਤੇ ਹਥੌੜੇ ਦਾ ਨਿਸ਼ਾਨ ਤਾਂ ਨਹੀਂ ਜਾਂ ਪਾਈਪਾਂ ਵਿੰਗੀਆਂ ਤਾਂ ਨਹੀਂ ਉਸ ਨੂੰ। ਉਸ ਤੋਂ ਬਾਅਦ ਤੁਸੀਂ ਕੀ ਦੇਖਣਾ, ਇਹ ਚੀਜ਼ ਨੂੰ, ਇਹ ਗੋਡੇ ਆ ਗਏ ਗੱਡੀ ਦੇ, ਇਹ ਕੰਪਨੀ ਵੱਲੋਂ ਹੁੰਦੀ ਹੈ ਫਿਟਿੰਗ ਇਹ। ਉਸ ਤੋਂ ਬਾਅਦ ਜਦੋਂ ਇਹ ਬਣਦੇ ਨੇ, ਨਹੀਂ ਕਿਸੇ ਤੋਂ ਵੀ ਨਹੀਂ ਗੱਲ ਬਣਦੀ। ਇਹਨਾਂ ਦੀ ਚੰਗੀ ਤਰ੍ਹਾਂ ਦੇਖਣੀ ਆ ਆਹ ਵੀ ਇੱਥੋਂ ਕਿਸੇ ਹਥੌੜੇ ਦਾ ਨਿਸ਼ਾਨ ਤਾਂ ਨਹੀਂ। ਚੰਗੀ ਤਰ੍ਹਾਂ ਇਹ ਚੀਜ਼ਾਂ ਨੂੰ। ਫਿਰ ਜਿਹੜੇ ਇਹ ਨਟ ਹੁੰਦੇ ਨੇ, ਇਹ ਕੰਪਨੀ ਵੱਲੋਂ ਹੀ ਹੁੰਦੇ ਨੇ ਨਟ ਲਾਏ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖਣਾ ਵੀ ਖੁੱਲੇ ਤਾਂ ਨਹੀਂ ਹੋਏ ਇਹ। ਇੰਜਣ ਦੀ ਪਛਾਣ ਇੱਥੋਂ ਆਪਣੀ ਹੋ ਜਾਂਦੀ ਹੈ ਗੱਡੀ ਦੀ। ਫਿਰ ਅੱਗੇ ਆਉਂਦੀ ਹੈ ਗੱਲ ਬੋਰਨਟ ਦੀ, ਤੁਸੀਂ ਇੱਥੋਂ ਵੀ ਚੈੱਕ ਕਰ ਸਕਦੇ ਹੋ। ਇੱਥੇ ਵੀ ਨਿਸ਼ਾਨ ਹੁੰਦੇ ਨੇ, ਜਿਵੇਂ ਆਹ ਨਿਸ਼ਾਨ ਲਾ ਲਓ, ਤੁਹਾਨੂੰ ਦਿਖ ਰਹੇ ਨੇ ਨਾ ਇਹ ਨਿਸ਼ਾਨ। ਇਹ ਨਿਸ਼ਾਨ ਨੇ ਜਿਹੜੇ ਇੱਥੋਂ ਸਾਨੂੰ ਪਤਾ ਲੱਗਦਾ ਵੀ ਅੱਗੇ ਤੋਂ ਗੱਡੀ ਹੈ ਜਿਹੜੀ, ਆਹ ਦੇਖੋ ਸਾਰੇ ਕਿਤੇ ਨੇ।
ਵੀ ਗੱਡੀ ਅੱਗੇ ਤੋਂ ਐਕਸੀਡੈਂਟ ਨਹੀਂ ਹੈਗੀ। ਥੋੜੀ ਮੋਟੀ ਗੱਡੀ ਲੱਗੀ ਹੁੰਦੀ ਹੈ, ਕੋਈ ਝਰੀਟ ਹੁੰਦੀ ਹੈ, ਉਹਦਾ ਨਹੀਂ ਹੁੰਦਾ। ਜ਼ਿਆਦਾ ਹੁੰਦਾ ਗੱਡੀ ਮੇਜਰ ਐਕਸੀਡੈਂਟ ਨਾ ਹੋਵੇ, ਵੱਡਾ ਐਕਸੀਡੈਂਟ ਨਾ ਹੋਵੇ ਗੱਡੀ, ਉਸ ਨੂੰ ਲੈਣ ਦਾ ਆਪਣਾ ਕੋਈ ਫਾਇਦਾ ਨਹੀਂ ਹੈਗਾ ਗਾ। ਹੈਂ। ਇਸੇ ਤਰ੍ਹਾਂ ਤੁਸੀਂ ਇੱਧਰ ਦੇਖਣਾ, ਚੰਗੀ ਤਰ੍ਹਾਂ ਨਜ਼ਰ ਮਾਰ ਲੈਣੀ ਆ। ਦੇਖੋ ਕੰਪਨੀ ਵੱਲੋਂ ਆ ਸਾਰਾ ਕੀਤਾ ਹੋਇਆ, ਇਸ ਤਰ੍ਹਾਂ ਹੋਣੀ ਚਾਹੀਦੀ ਹੈ ਗੱਡੀ ਸਾਡੀ। ਇਹ ਇਹ ਪ੍ਰੋਪਰ ਹੋ ਗਿਆ ਆਪਣਾ। ਤੇ ਹੁਣ ਆਉਣਾ ਤੁਸੀਂ ਅੰਦਰਲੀ ਸਾਈਡ, ਇੱਥੋਂ ਵੀ ਆਪਾਂ ਚੈੱਕ ਕਰ ਸਕਦੇ ਹਾਂ ਗੱਡੀ ਦਾ ਵੀ ਐਕਸੀਡੈਂਟ ਹੈ ਜਾਂ ਨਹੀਂ। ਹੁਣ ਜਿਹੜੀ ਆਪਾਂ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਜੇ ਗੱਡੀ ਪਲਟੀ ਹੋਈ ਛੱਤ ਜਾਂ ਕਿਵੇਂ, ਆਹ ਚੀਜ਼ਾਂ ਤੋਂ ਵੀ ਆਪਾਂ ਨੂੰ ਪਤਾ ਲੱਗ ਸਕਦਾ। ਆਹ ਬੈਲਟ ਪੱਟ ਲਿਆ ਕਰੋ ਤੁਸੀਂ, ਜਿਹੜੀ ਆਹ ਰਬੜ ਲੱਗੀ ਹੁੰਦੀ ਹੈ ਜਿਹੜੀ, ਆਹ ਰਬੜ ਪੱਟ ਲਓ ਤੁਸੀਂ, ਉਰੋਂ ਪੱਟੀ ਜਾਂਦੀ ਆ। ਲੈ ਹੁਣ ਜ਼ੂਮ ਕਰਕੇ ਦਿਖਾ ਦੇ। ਆਹ ਚੀਜ਼ਾਂ ਚੈੱਕ ਕਰਿਆ ਕਰੋ ਗੱਡੀ ਦੀਆਂ, ਆਹ ਬਿੰਦੀਆਂ ਚੈੱਕ ਕਰੋ ਤੁਸੀਂ ਗੱਡੀ ਦੀਆਂ। ਅਗਰ ਗੱਡੀ ਪਲਟੀ ਹੋਈ ਆ, ਇਹ ਬਿੰਦੀਆਂ ਨਹੀਂ ਹੋਣਗੀਆਂ ਕਦੇ ਵੀ, ਹਰੇਕ ਗੱਡੀ 'ਚ ਹੁੰਦੀਆਂ ਨੇ ਇਹ। ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਵੀ ਪ੍ਰੋਪਰ ਨੇ ਇਹ ਬਿੰਦੀਆਂ ਸਾਡੀਆਂ। ਅਗਰ ਇਹ ਧੁਰ ਤੱਕ ਨੇ ਨਾ, ਇਹ ਆਹ ਦੇਖੋ ਸਿਰੇ ਤੱਕ ਗੱਡੀ ਸਾਡੀ ਓਕੇ ਆ ਕੰਮ। ਇਹਨਾਂ ਤੋਂ ਵੀ ਆਪਾਂ ਗੱਡੀ ਦੀ ਪਛਾਣ ਕਰ ਸਕਦੇ ਹਾਂ। ਇਸੇ ਤਰ੍ਹਾਂ ਫਿਰ ਇਹਨੂੰ ਆਪਾਂ ਬੈਲਟ ਨੂੰ ਲਾ ਕੇ ਛੱਤ ਵੀ ਆਪਾਂ ਦੇਖ ਸਕਦੇ ਹਾਂ ਉਰੋਂ ਚੰਗੀ ਤਰ੍ਹਾਂ। ਕੱਪੜਾ ਨਹੀਂ ਵੱਜਿਆ ਸੀ, ਅਸੀਂ ਬਾਹਰੋਂ ਆਏ ਸੀ ਅੱਜ, ਵੀ ਆਪਾਂ ਨੂੰ ਪਤਾ ਲੱਗ ਜਾਣਾ ਵੀ ਛੱਤ ਕੋਈ ਇਹ 'ਚ ਟੋਆ ਨਹੀਂ ਪੈਂਦਾ, ਕੋਈ ਨਿਸ਼ਾਨ ਕੋਈ ਛੱਤ ਤੋਂ ਵੀ ਗੱਡੀ ਜੇ ਪਲਟੀ ਹੋਈ ਉਸ ਦਾ ਹੀ ਪਤਾ ਲੱਗ ਜਾਣਾ। ਇਸ ਟਾਕੀ ਤੋਂ ਵੀ ਆਪਾਂ ਨੂੰ ਪਤਾ ਲੱਗ ਜਾਣਾ ਜੇ ਸਾਈਡਾਂ ਗੱਡੀ ਦੀਆਂ ਵੱਜੀਆਂ ਨੇ। ਇੱਥੋਂ ਵੀ ਆਪਾਂ ਇਸੇ ਤਰੀਕੇ ਨਾਲ ਪਤਾ ਕਰ ਸਕਦੇ ਹਾਂ ਚੀਜ਼ਾਂ। ਆਹ ਚੀਜ਼ਾਂ ਪ੍ਰੋਪਰ ਦੇਖਣੀਆਂ ਨੇ ਤੁਸੀਂ। ਉਸ ਤੋਂ ਬਾਅਦ ਆਪਾਂ ਗੱਡੀ ਦੀ ਚਲਾਈ ਦੇਖਣੀ ਆ। ਜਾਓ ਉਧਰਲੀ ਸਾਈਡ ਆ ਜਾਓ। ਇਹ ਗੱਡੀ ਸਾਡੀ ਚੱਲੀ ਬਹੁਤ ਆ ਕਿਉਂਕਿ ਚੌਦਾਂ ਮਾਡਲ ਹੈ ਇਹ। ਅਗਲਾ ਆਪਾਂ ਨੂੰ ਦੱਸੇ ਵੀ ਗੱਡੀ ਯਾਰ ਘੱਟ ਚੱਲੀ ਹੈ, ਜਿਵੇਂ ਅੱਜ ਕੱਲ੍ਹ ਮੀਟਰ ਵੀ ਬੈਕ ਹੋ ਜਾਂਦੇ ਨੇ। ਅਗਲਾ ਆਪਾਂ ਨੂੰ ਦੱਸਿਆ ਵੀ ਗੱਡੀ ਘੱਟ ਚੱਲੀ ਹੈ, ਪਰ ਆਪਾਂ ਆਪਾਂ ਸਹੀ ਤਰੀਕੇ ਨਾਲ ਕਿਵੇਂ ਪਤਾ ਕਰ ਸਕਦੇ ਹਾਂ? ਮਾਰਿਓ ਇੱਧਰ, ਇੱਥੇ ਮਾਰੋ। ਆਹ ਦੇਖੋ, ਆਹ ਰਬੜ ਹੈ ਜਿਹੜੀ ਘਸ ਗਈ ਇਹ, ਉਰੋਂ ਪਤਾ ਲੱਗਦਾ ਵੀ ਗੱਡੀ ਚੱਲੀ ਹੋਈ ਹੈ, ਕਿਉਂਕਿ ਚੌਦਾਂ ਮਾਡਲ ਹੈ, ਚੱਲਣਾ ਹੀ ਸੀ ਗੱਡੀ ਨੇ ਤਾਂ। ਘਸ ਗਈ ਇਹ, ਵੀ ਚੱਲੀ ਆ ਵਧੀਆ ਗੱਡੀ, ਇਹ ਚੱਲੀ ਵੀ ਹੋਈ ਆ ਗੱਡੀ। ਇੱਥੋਂ ਵੀ ਆਪਾਂ ਪਤਾ ਕਰ ਸਕਦੇ ਹਾਂ, ਜੋ ਕਿ ਆਪਾਂ ਨੂੰ ਕਹਿੰਦਾ ਬਈ ਇੰਨੀ ਗੱਡੀ ਚੱਲੀ ਨਹੀਂ ਹੋਈ। ਰਬੜ ਆਪਾਂ ਇੱਧਰਲੀਆਂ ਵੀ ਚੈੱਕ ਕਰ ਸਕਦੇ ਹਾਂ। ਦੇਖੋ ਉਸੇ ਤਰ੍ਹਾਂ ਆ ਬਿੰਦੀਆਂ ਦਾ ਧਿਆਨ ਰੱਖਣਾ ਤੁਸੀਂ।
ਪਰਲੀ ਸਾਈਡ ਦੀ ਆ ਜਾਓ। ਕਈ ਵਾਰ ਗੱਡੀ ਆਪਾਂ ਮੀਟਰ ਉੱਥੋਂ ਵੀ ਦੱਸਿਆ ਸੀ ਆਪਾਂ ਬ੍ਰੇਕਾਂ ਤੋਂ ਜਿਹੜੀ ਰਬੜ ਘਸ ਜਾਂਦੀ ਹੈ ਕਲੱਚ ਵਾਲੀ, ਇਹ ਆਪਾਂ ਇੱਥੋਂ ਹੀ ਪਤਾ ਕਰ ਸਕਦੇ ਹਾਂ ਆਪਣੀ ਜਿਹੜੀ ਇਹ ਹੈਂਡ ਬ੍ਰੇਕ ਨੇ ਵੀ ਕਿੰਨੇ ਕੁ ਉੱਤੇ ਆਉਂਦੇ ਨੇ ਇਹ। ਅਗਰ ਜੇ ਪ੍ਰੋਪਰ ਆਪਣੇ ਉੱਤੇ ਆ ਕੇ ਲੱਗ ਰਹੇ ਨੇ, ਸਮਝ ਲਓ ਗੱਡੀ ਦਾ ਬਹੁਤ ਜ਼ਿਆਦਾ ਚੱਲੀ ਹੋਈ ਆ। ਹੁਣ ਇੱਥੇ ਕਾ ਕੇ ਇਹ ਲੱਗ ਗਈ ਹੈਂਡ ਬ੍ਰੇਕ, ਨਾਲੇ ਅਜੇ ਗੱਡੀ ਚੱਲੀ ਬਹੁਤ ਹੋਈ ਆ। ਅਗਰ ਜੇ ਜ਼ਿਆਦਾ ਚੱਲੀ ਹੋਈ ਗੱਡੀ, ਆਪਾਂ ਨੂੰ ਹੈਂਡ ਬ੍ਰੇਕ ਤੋਂ ਵੀ ਪਤਾ ਕਰ ਸਕਦੇ ਹਾਂ ਗੱਡੀ ਦਾ ਵੀ ਕਿੰਨੀ ਕੁ ਚੱਲੀ ਹੋਈ ਆ, ਜੇ ਅਗਲਾ ਆਪਾਂ ਨੂੰ ਝੂਠ ਮਾਰ ਰਿਹਾ ਗੱਡੀਆਂ। ਇਹ ਮੇਨ ਜੀਆਂ ਗੱਲਾਂ ਨੇ ਆਪਣੀਆਂ, ਕੋਈ ਜ਼ਿਆਦਾ ਆਪਾਂ ਉਹ ਨਹੀਂ ਦੱਸਿਆ ਹੋਇਆ। ਬਾਕੀ ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ ਗੱਡੀ ਦਾ ਜਿਵੇਂ ਹੁੰਦੀ ਆ, ਕੋਈ ਕੰਡੀਸ਼ਨ ਹੁੰਦੀ ਆ ਗੱਡੀ ਦਾ, ਸਾਰਾ ਤੁਸੀਂ ਚੈੱਕ ਕਰ ਸਕਦੇ ਹੋ ਇਸ ਤਰੀਕੇ ਨਾਲ। ਕਿਉਂਕਿ ਜ਼ਿਆਦਾ ਅੰਦਰ ਦਾ ਤਾਂ ਆਪਾਂ ਨੂੰ ਜੇ ਬਾਹਰੋਂ ਸੈੱਟ ਹੈ ਗੱਡੀ, ਅੰਦਰੋਂ ਤਾਂ ਆਪਣੀ ਸੈੱਟ ਹੋਈ। ਹਾਂਜੀ, ਹੁਣ ਆਪਾਂ ਮਗਰੋਂ ਦੇਖਣਾ ਵੀ ਆਪਣੀ ਜਿਹੜੀ ਬੈਕ ਹੈ ਗੱਡੀ, ਉਹ ਤਾਂ ਨਹੀਂ ਕਿਤੇ ਵੱਜੀ ਹੋਈ। ਉਹ ਆਪਾਂ ਕਿੱਥੋਂ ਚੈੱਕ ਕਰਨੀ ਆ? ਆਪਾਂ ਡਿੱਗੀ ਖੋਲ੍ਹ ਲੈਣੀ ਆ ਚੰਗੀ ਤਰ੍ਹਾਂ, ਇਸ ਤਰ੍ਹਾਂ ਡਿੱਗੀ ਨੂੰ ਖੋਲ੍ਹ ਲੈਣਾ ਤੇ ਆਹ ਚੀਜ਼ਾਂ ਦੇਖਣੀਆਂ ਨੇ ਤੁਸੀਂ ਸਾਰੀਆਂ, ਜਿਹੜੀ ਸ਼ੇਪ ਹੁੰਦੀ ਆ, ਆਹ ਚੀਜ਼ਾਂ ਸ਼ੇਪ ਸਾਰੀ ਦੇਖਣੀ ਆ। ਤੇ ਆਹ ਦੇਖੋ ਤੁਸੀਂ ਅੰਦਰਲੀ ਸਾਈਡ ਮਾਰਿਓ ਕੈਮਰਾ, ਇਹਨੂੰ ਵਧਾ ਲਿਓ। ਹਾਂ, ਆਹ ਗਲਾਈ ਹੁੰਦੀ ਹੈ ਜਿਹੜੀ, ਦੇਖੋ ਜਿਹੜੀ ਕੰਪਨੀ ਵੱਲੋਂ ਬਣੀ ਹੁੰਦੀ ਆ, ਆਹ ਚੀਜ਼ਾਂ ਹੁੰਦੀਆਂ ਨੇ, ਇਹਨੂੰ ਚੰਗੀ ਤਰ੍ਹਾਂ ਦੇਖਣਾ ਸਾਰੀਆਂ ਨੂੰ। ਅਗਰ ਜੇ ਨਾ ਇਹ ਐਕਸੀਡੈਂਟ ਹੋਵੇ ਗੱਡੀ, ਦੁਬਾਰੇ ਨਹੀਂ ਬਣਦਾ, ਇਹ ਤਾਂ ਹਥੌੜਿਆਂ ਦੇ ਨਿਸ਼ਾਨ ਹੋਣਗੇ। ਚੰਗੀ ਤਰ੍ਹਾਂ ਦੇਖ ਲੈਣਾ ਇਸ ਤਰ੍ਹਾਂ। ਆਹ ਦੇਖੋ, ਆਹ ਸਾਰਾ ਬਣਿਆ ਹੋਇਆ ਜੇ ਆਹ ਬਣੀ ਹੁੰਦੀ ਹੈ ਸਾਰੀ, ਇਹ ਇਹ ਦੁਬਾਰੇ ਨਹੀਂ ਬਣਦੀ ਫਿਰ, ਇਸ ਤਰ੍ਹਾਂ ਨਹੀਂ ਬਣਦੀ, ਹਥੌੜਿਆਂ ਦੇ ਨਿਸ਼ਾਨ ਹੋਣਗੇ। ਤੇ ਹੁਣ ਗੱਲ ਆਉਂਦੀ ਹੈ ਟਾਇਰਾਂ ਦੀ। ਹੋ ਗਿਆ ਜੀ। ਹਾਂਜੀ, ਹੁਣ ਆਉਂਦੀ ਹੈ ਗੱਡੀ ਦੇ ਟਾਇਰਾਂ ਦੀ ਗੱਲ। ਅਗਲਾ ਕਹਿ ਦਿੰਦਾ ਵੀ ਯਾਰ, ਕਿਉਂਕਿ ਅੱਜ ਕੱਲ੍ਹ ਨਕਲੀ ਤੇ ਅਸਲੀ ਟਾਇਰ ਨੇ, ਜਿਹੜੇ ਪੁਰਾਣੇ ਟਾਇਰ ਹੁੰਦੇ ਨੇ ਉਹਨਾਂ ਦੀਆਂ ਗੁੱਡੀਆਂ ਕੱਢੀਆਂ ਜਾਂਦੀਆਂ ਨੇ। ਗੁੱਡੀਆਂ ਵੀ ਆਪਾਂ ਵਧੀਆ ਤਰੀਕੇ ਨਾਲ ਪਤਾ ਕਰ ਸਕਦੇ ਹਾਂ ਜੇ ਆਪਾਂ ਨੂੰ ਨੌਲੇਜ ਹੈ। ਵੀਡੀਓ ਧਿਆਨ ਨਾਲ ਸਾਰੀ ਸਕਿੱਪ ਨਾ ਕਰਿਓ ਕੋਈ ਵੀ, ਕਿਉਂਕਿ ਸਾਰੀ ਆਪਾਂ ਜਾਣਕਾਰੀ ਦਿੱਤੀ ਆ, ਕੋਈ ਜ਼ਿਆਦਾ ਵੱਡੀ ਨਹੀਂ ਹੈਗੀ ਗੀ ਜੇ ਆਪਾਂ ਕਹਿ ਦਈਏ। ਆਹ ਦੇਖੋ, ਆਹ ਪ੍ਰੋਪਰ ਗੁੱਡੀ ਹੁੰਦੀ ਹੈ ਇਹਦੀ। ਇਹਦੇ ਵਿੱਚ ਇੱਕ ਆਹ ਹੁੰਦਾਗਾ, ਇਹਨੂੰ ਇੰਡੀਕੇਟਰ ਕਹਿ ਦਿੰਦੇ ਨੇ। ਆਹ ਵਿਚਾਲਲਾ ਇਹ ਤੇ ਮਾਰਿਓ, ਕਰਿਓ ਜ਼ੂਮ ਇਹ ਤੇ, ਆਹ ਲਾਈਨ ਦੇ ਵਿਚਾਲੇ ਹੁੰਦਾ ਇਹ। ਅਗਰ ਜੇ ਗੱਡੀ ਦੀ ਨਾ ਟਾਇਰ ਦੀ ਗੁੱਡੀ ਕੱਢੀ ਹੋਈ ਆ, ਇਹ ਤੁਹਾਨੂੰ ਇਹ ਨਹੀਂ ਮਿਲੂਗਾ ਵਿੱਚ। ਆ ਇਹਦੇ ਵਿੱਚ ਮਾਰ ਦਿਓ, ਜ਼ੂਮ ਕਰ ਦਿਓ ਇਸ ਨੂੰ, ਹਾਂ ਹੋਰ ਕਰ ਦਿਓ ਜ਼ੂਮ। ਇਹਦੀ ਪਛਾਣ ਹੈ ਟਾਇਰਾਂ ਦੀ ਵੀ ਸਾਡੇ ਟਾਇਰ ਨੇ ਜਿਹੜੇ ਇਹ ਕਿੰਨੇ ਪਰਸੈਂਟ ਰਹਿ ਗਏ ਹੁੰਦੇ, ਇਸ ਵਾਸਤੇ ਨੇ ਇਹ ਸਾਰੇ ਹੋਣਗੇ। ਜੇ ਟਾਇਰ ਦੇ ਵਿੱਚੋਂ ਨਕਲੀ ਟਾਇਰਾਂ ਦੀ ਗੁੱਡੀ ਬਣਾਈ ਹੋਊਗੀ, ਇਹ ਵਿੱਚ ਨਹੀਂ ਹੋਣਗੇ ਇਹਦੇ। ਇਹ ਸਾਨੂੰ ਟਾਇਰਾਂ ਤੋਂ ਪਛਾਣ ਆ ਜਾਂਦੀ ਹੈ ਗੱਡੀ ਦੇ ਵੀ ਕਿੰਨੇ ਪਰਸੈਂਟ ਟਾਇਰ ਰਹਿ ਗਏ। ਬਾਕੀ ਗੱਡੀ ਨੂੰ ਤੁਸੀਂ ਇਹ ਚੀਜ਼ਾਂ ਦੇਖ ਕੇ ਡੱਗ ਤੇ ਲਾਓ, ਡੱਗ ਤੇ ਲਾ ਕੇ ਉਹਨੂੰ ਚੰਗੀ ਤਰ੍ਹਾਂ ਥੱਲੋਂ ਦੇਖੋ ਉਹਨੂੰ।
ਥੱਲੇ ਨਜ਼ਰ ਮਾਰੋ, ਚਲਾ ਕੇ ਦੇਖੋ ਗੱਡੀ ਨੂੰ, ਤੇ ਸਸਪੈਂਸ਼ਨ ਦਾ ਜਿਹੜਾ ਕੰਮ ਹੈ ਉਹਨੂੰ ਖੱਡਿਆਂ ਦੇ ਵਿੱਚ ਦੀ ਥੋੜ੍ਹੇ ਥੋੜ੍ਹੇ ਵੀ ਆਪਣਾ ਆਵਾਜ਼ ਕਿੰਨੀ ਕੁ ਕਰਦੀ ਹੈ ਗੱਡੀ ਵੀ ਪੂਰਾ ਧਿਆਨ ਨਾਲ ਸੁਣੋ। ਅੰਦਰ ਬੈਠੇ ਜਦੋਂ ਗੱਡੀ ਸਟਾਰਟ ਹੁੰਦੀ ਹੈ, ਇੰਜਣ ਦੀ ਆਵਾਜ਼ ਨੂੰ ਸੁਣੋ, ਮੂਹਰੇ ਖੜ੍ਹ ਕੇ ਵੀ ਸੁਣੋ ਕੰਨ ਲਾ ਕੇ ਵੀ ਕੋਈ ਟਕ ਟਕ ਦੀ ਆਵਾਜ਼, ਕੋਈ ਐਕਸਟਰਾ ਆਵਾਜ਼ ਤਾਂ ਨਹੀਂ ਆ ਰਹੀ, ਕਿਉਂਕਿ ਆਪਾਂ ਮੋਟਰਸਾਈਕਲ ਗੱਡੀ ਚਲਾਉਂਦੇ ਰਹਿੰਦੇ ਹਾਂ, ਜਿਹੜੀ ਐਕਸਟਰਾ ਆਵਾਜ਼ ਹੁੰਦੀ ਆ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਜਿਹੜੀ ਆਵਾਜ਼ ਹੈ ਇਹ ਨਹੀਂ ਹੈਗੀ। ਉਸ ਆਵਾਜ਼ ਤੇ ਉੱਤੇ ਧਿਆਨ ਦਿਓ। ਜੇ ਤੁਹਾਨੂੰ ਲੱਗਦਾ ਇਸ ਦੀ ਆਵਾਜ਼ ਹੈ, ਫਿਰ ਮਾਲਕ ਨੂੰ ਪੁੱਛੋ ਵੀ ਇਹ ਆਵਾਜ਼ ਕਾਹਦੀ ਹੈ। ਸੋ ਇਹ ਜਾਣਕਾਰੀ ਜੋ ਗੱਡੀ ਬਾਰੇ ਆਪਾਂ ਤੁਹਾਨੂੰ ਦਿੱਤੀ ਹੈ, ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ, ਤੇ ਅੱਗੇ ਤੋਂ ਆਪਾਂ ਗੱਡੀ ਦੇ ਰਿਲੇਟਡ ਜਾਂ ਹੋਰ ਕਿਸੇ ਦੇ ਰਿਲੇਟਡ ਚੀਜ਼ਾਂ ਆਪਾਂ ਤੁਹਾਡੇ ਬਾਰੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਸੋ ਧੰਨਵਾਦ ਜੀ ਸਾਰੇ ਵੀਰਾਂ ਦਾ।